ਜੀ ਸਾਰਿਆਂ ਨੂੰ ਨਿਊ ਸਵੇਰ ਦੀ। ਤੇ ਹੋਰ ਸੁਣਾਓ ਸਾਰੇ ਕਿਵੇਂ ਹੋ? ਤੇ I hope ਤੁਸੀਂ ਸਾਰੇ ਠੀਕ ਹੋਣੇ ਆ ਤੇ ਤੰਦਰੁਸਤ ਹੋਣੇ ਆ ਤੇ ਅਸੀਂ ਵਧੀਆ ਜੀ। ਚਲੋ ਜੀ, ਹੁਣ ਕਰਦੇ ਆ ਘਰ ਦੇ ਕੰਮਕਾਰ ਸਟਾਰਟ। ਸੂਰਜ ਚੜ੍ਹ ਚੁੱਕਿਆ ਆ, ਦਿਨ ਹੋ ਗਿਆ ਸਾਫ ਸੁਥਰਾ ਮੌਸਮ। ਤੇ ਮੈਂ ਹੁਣ ਹਟੀ ਹਾਂ ਪਾਠ ਕਰਕੇ ਪਾਠ ਕਰਕੇ ਹਟੀ ਸੀ। ਮੈਂ ਚੱਲ ਪਹਿਲਾਂ ਬਹੁਤ ਜ਼ਰੂਰੀ ਹੈ ਪਾਠ ਕਰਨਾ, ਬਾਕੀ ਕੰਮ ਸਾਰੇ ਬਾਅਦ ਵਿੱਚ। ਤੇ ਪਹਿਲਾਂ ਮੈਂ ਝਾੜੂ ਪੋਚਾ ਕੱਢ ਸੀਗਾ, ਸਾਰਾ ਕੰਮ ਕਰਤਾ। ਤੇ ਹੈਗੇ ਨੇ ਕੱਪੜੇ ਧੋਣ ਵਾਲੇ, ਕੱਢ ਕੇ ਇਹਦੇ ਵਿੱਚ ਰੱਖਤੇ ਆ, ਬਾਅਦ ਵਿੱਚ ਧੋਵਾਂਗੀ। ਬਾਕੀ ਸਾਰਾ ਕੰਮ ਹੋ ਗਿਆ ਫ੍ਰੀ। ਆਂਡੇ ਬਣਾ ਰਹੇ ਨੇ ਘੁਮਾਰ, ਗਾਣਾ ਚੱਕੀ ਜਾਂਦੇ ਆ ਉੱਧਰ। ਤੇ ਹੁਣ ਮੈਂ ਲੱਗੀ ਆ ਖਾਣਾ ਬਣਾਉਣ, ਬੱਚੇ ਨੇ ਜਾਣਾ ਸਕੂਲ ਦੇ ਵਿੱਚ। ਤੇ ਹੁਣ ਉੱਪਰ ਰੱਖ ਲਿਆ ਪਾਣੀ, ਪਾਣੀ ਦਾ ਗਲਾਸ ਪੀਵਾਂਗੇ ਹੁਣ ਗਰਮ ਕਰਕੇ ਇਹਨੂੰ। ਤੇ ਫਿਰ ਮੈਂ ਬਣਾਵਾਂਗੀ ਬੱਚੇ ਲਈ ਚਾਹ। ਤੇ ਬੱਚੇ ਲਈ ਬਣੂਗੀ ਚਾਹ। ਚਾਹ ਕੀ ਦੁੱਧ 'ਚ ਪੱਤੇ ਪਾ ਦੇਣੇ ਬਸ, ਉਹਨੇ ਪੀਣੀ ਹੈਗੀ। ਖਾਣੇ ਨਾਲ ਪੀਂਦਾ ਆ, ਕਿੰਨੀ ਵਾਰ ਮਨਾ ਕਰ ਲਿਆ ਬਟ ਪੀਂਦਾ ਹੀ ਹੈ, ਹਟਣਾ ਹੀ ਨਹੀਂ। ਤੇ ਮੈਂ ਆਪਣਾ ਪਾਣੀ ਗਰਮ ਕਰ ਲੈਂਦੀ ਹਾਂ। ਸਵੇਰੇ ਸਵੇਰੇ ਪਾਣੀ ਪੀਣਾ। ਉਬਲ ਗਈ ਚਾਹ, ਬੱਚਿਆਂ ਨੇ ਪਹਿਲਾਂ ਚਾਹ ਉਬਾਲਤੀ ਤੇ ਗੈਸ ਕਰਤਾ ਖਰਾਬ। ਮੇਰੇ ਲਈ ਕੰਮ ਛੇੜ ਦਿੰਦਾ, ਇਸ ਕਰਕੇ ਮੈਂ ਹੀ ਬਣਾਉਂਦੀ ਹੁੰਦੀ। ਕਈ ਵਾਰ ਆਪ ਬਣਾ ਲੈਂਦਾ ਨਾ, ਮੰਮਾ ਚੀਨੀ ਘੱਟ ਪਾਉਂਦੀ, ਚਾਹ ਪੱਤੀ ਘੱਟ ਪਾਉਂਦੀ ਹੈ, ਤੇਜ਼ ਬਹੁਤ ਆ ਚਾਹ ਪੱਤੀ। ਹੋ ਗਿਆ ਸਾਫ਼ ਕਰਨ ਨੂੰ ਹੋ ਗਿਆ ਨਾ ਸਾਰਾ ਹੋ ਗਿਆ। ਇੱਕ ਵਾਰੀ ਦੁੱਧ ਵੀ ਗਿਰ ਗਿਆ ਉੱਪਰ, ਰਾਤ ਦੁੱਧ ਗਿਰ ਗਿਆ ਪਹਿਲਾਂ, ਇਹਦੇ ਉੱਪਰ ਚਾਹ ਗਿਰ ਗਈ, ਬਸ ਟਾਈਮ ਲੱਗਿਆ ਨਹੀਂ। ਹੁਣ ਚੰਗੀ ਤਰ੍ਹਾਂ ਨਾ ਉਹ ਫੇਰ ਕੇ ਸਾਫ਼ ਕਰਾਂਗੇ ਇਹਨੂੰ। ਕਿੰਨਾ ਗੰਦਾ ਲੱਗ ਰਿਹਾ ਆ। ਤੇ ਹੁਣ ਮੈਂ ਇਹਦੇ 'ਚ ਪਾ ਦਿੰਦੀ ਚੀਨੀ, ਕਿ ਮੇਰੀ ਚਾਹ ਬਣ ਜਾਏਗੀ, ਥੋੜ੍ਹਾ ਪਾਣੀ ਠੀਕ ਹੋ ਜਾਏਗਾ। ਓਕੇ ਜੀ, ਉਸ ਤੋਂ ਬਾਅਦ ਜਿਹੜਾ ਆਪਾਂ ਖਾਣਾ ਆਹ ਦੇਖ ਹਥਿਆਰ ਰੱਖੇ ਬੈਠੇ ਆ ਆਪਣੇ ਸਾਰੇ। ਤੇ ਤਵਾ ਰੱਖਣ ਲੱਗੀ ਬਸ, ਫਿਰ ਬੱਚਿਆਂ ਨੂੰ ਸਕੂਲ ਜਾਣਾ ਹੈ ਤੇ ਮੈਂ ਜਾਣਾ ਡਿਊਟੀ ਤੇ। ਤੇ ਤੁਹਾਨੂੰ ਬਾਅਦ ਵਿੱਚ ਮਿਲਦੇ ਹਾਂ।
ਤੇ ਕੰਮ ਕਾਰ ਤੋਂ ਫਰੀ ਹੋ ਕੇ ਚੱਲੇ ਸੀਗੇ ਆਪਾਂ ਸ਼ਾਪਿੰਗ ਕਰਨ। ਸ਼ਾਪਿੰਗ ਕਰਨ ਲਈ ਗਏ ਸੀਗੇ, ਤਿਉਹਾਰ ਆ ਰਹੇ ਨੇ ਸੀਗੇ ਵੀ ਹੁਣ ਕੱਪੜੇ ਵੀ ਜ਼ਰੂਰੀ ਸੀਗੇ, ਕਿਉਂਕਿ ਜੇ ਅਸੀਂ ਪਹਿਲਾਂ ਹੀ ਕੱਪੜੇ ਖਰੀਦ ਲੈਂਦੇ ਹਾਂ ਫਿਰ ਕੱਪੜਾ ਸਿਲਾਈ ਵਧੀਆ ਹੋ ਜਾਂਦਾ ਆ, ਨਹੀਂ ਤੇ ਤੁਰਤ ਵਿੱਚ ਕੱਪੜਾ ਵਧੀਆ ਨਹੀਂ ਬਣਦਾ ਹੈਗਾ। ਤੇ ਇਸ ਕਰਕੇ ਮੈਂ ਕਿਹਾ ਚਲ ਕੱਪੜੇ ਦੇਖ ਕੇ ਆਉਂਦੇ ਹਾਂ। ਤੇ ਤੁਸੀਂ ਵੀ ਦੇਖੋ ਕਿਹੜੇ ਕਿਹੜੇ ਕੱਪੜੇ ਵਧੀਆ ਨੇ। ਵੈਸੇ ਕੱਪੜੇ ਤਾਂ ਸਾਰੇ ਵਧੀਆ ਸੀਗੇ ਤੇ ਔਰਗੈਂਜਾ ਜ਼ਿਆਦਾ ਚੱਲ ਰਿਹਾ ਸੀਗਾ। ਔਰਗੈਂਜਾ ਸੂਟ ਬਹੁਤ ਸੋਹਣਾ ਚੱਲ ਰਿਹਾ ਸੀਗਾ ਤੇ ਔਰੇਂਜ ਕਲਰ ਦੇ ਕਿੰਨਾ ਪਿਆਰਾ ਆ।
ਬਹੁਤ ਹੀ ਵਧੀਆ ਸੀਗਾ, ਬਟ ਮੈਨੂੰ ਜੋ ਚਾਹੀਦਾ ਸੀ ਉਹ ਮੈਨੂੰ ਮਿਲ ਰਿਹਾ ਸੀਗਾ, ਜੋ ਮੈਨੂੰ ਚੋਇਸ ਸੀਗਾ ਕਲਰ ਦਾ, ਕਿਉਂਕਿ ਔਰੰਜ ਔਰੇਂਜ ਪਹਿਲਾਂ ਹੀ ਮੇਰੇ ਕੋਲ ਦੋ ਤਿੰਨ ਸੀਗੇ।
ਇਹ ਕਲਰ ਆ ਰਿਹਾ।
ਇਸ ਕਰਕੇ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਕੱਪੜੇ ਸਿਲੈਕਟ ਕਰਨਾ। ਤੇ ਦੇਖ ਰਹੇ ਹਾਂ ਕੱਪੜੇ, ਤੁਸੀਂ ਵੀ ਦੇਖੋ ਅੱਗੇ ਅੱਗੇ, ਬਣੇ ਰਹੋ ਵਲੋਗ ਨਾਲ।
ਉਹ ਕਲਰ ਨਹੀਂ ਦਿਖਦਾ ਹੈਗਾ, ਬਲੂ ਦਿਖ ਰਿਹਾ ਇਹਦੇ 'ਚ।
ਆ ਰਹੇ ਜੀ ਇਹ ਜਿਸ ਤਰ੍ਹਾਂ ਹੁਣ ਸਾਰੇ ਨਵੇਂ ਕਲਰ ਹੈ, ਪੁਰਾਣੇ ਕਲਰ ਤਾਂ ਜਿਹੜੀ ਨਾ ਜੇ ਲੈ ਵੀ ਆਇਆ ਸੈੱਟ ਰੁਕੂਗਾ।
ਇਹਦੇ 'ਚ ਸਾਨੂੰ ਕੋਈ ਸਮਝ ਨਹੀਂ ਆਉਂਦਾ।
ਔਰ ਇਸ ਵਾਰ ਔਰੇਂਜ ਕਾਫੀ ਚੱਕ ਚੱਲ ਰਿਹਾ, ਜਿਹੜਾ ਦੋ ਸਾਲਾਂ ਤੋਂ ਵਿਕੀ ਨਹੀਂ ਸੀ ਰਿਹਾ। ਹਰਾ ਦੋ ਹਰਾ ਹੁਣ ਥੋੜਾ ਜਿਹਾ ਰੁਕਿਆ ਤਾਂ
ਹਰਾ ਚਾਹੀਦਾ ਤਾ ਜੀ।
ਦੁਪੱਟੇ ਭਾਰੀ ਨਹੀਂ ਆਊਗੀ, ਇੱਕ ਚੀਜ਼ ਇੰਨੀ ਜ਼ਿਆਦਾ ਭਾਰੀ ਆਊਗੀ। ਪਰ ਆਏ ਫਿਰ ਉਹ ਜਿਸ ਤਰ੍ਹਾਂ ਘੰਟੇ ਘੰਟੇ ਚ ਕਰ ਲਿਓ, ਆਉਂਗੇ ਤਾਂ ਸਹੀ।
ਜਿਹੜੀ ਸ਼ੋਪਿੰਗ ਕਰਕੇ ਆਈ ਸੀ ਮੈਂ, ਆਹ ਕਰਕੇ ਆਈ ਸੀਗੀ ਸੂਟ। ਦੇਖੋ ਤੁਸੀਂ ਕਿੱਦਾਂ ਦਾ ਲੱਗਿਆ ਤੁਹਾਨੂੰ ਸੂਟ। ਵੈਸੇ ਕਢਾਈ ਖਰਾਬ ਨਹੀਂ ਹੁੰਦੀ ਹੈਗੀ, ਬਹੁਤ ਹੀ ਪਿਆਰੀ ਕਢਾਈ ਹੈ ਇਹਦੇ ਪਰ, ਬਹੁਤ ਹੀ ਜ਼ਿਆਦਾ ਪਿਆਰੀ ਹੈ, ਇੱਦਾਂ ਨਹੀਂ ਖਰਾਬ ਹੋਣ ਵਾਲੀ ਕਢਾਈ। ਤੇ ਇਹ ਹੈਗਾ ਦੁਪੱਟਾ ਤੇ ਇਹ ਹੈਗੀ ਸਲਵਾਰ। ਤੇ ਤੁਹਾਨੂੰ ਸੂਟ ਕਿੱਦਾਂ ਦਾ ਲੱਗਿਆ ਮੇਰਾ ਪਲੀਜ਼ ਦੱਸਣਾ, ਕਿਉਂਕਿ ਹੁਣ ਸ਼ੋਪਿੰਗ ਸਟਾਰਟ ਹੋਈ ਹੈ ਹਾਲੇ ਤਾਂ, ਹਾਲੇ ਅੱਗੇ ਅੱਗੇ ਤਾਂ ਕਾਫੀ ਕੁਛ ਪਿਆ ਵਾ। ਤੇ ਮੈਂ ਤੁਹਾਨੂੰ ਅੱਗੇ ਹੋਰ ਦਿਖਾਉਂਦੀ ਹਾਂ ਸੂਟ, ਮੈਂ ਕਿਹੜੇ ਕਿਹੜੇ ਸੂਟ ਲੈ ਕੇ ਆਈ ਹਾਂ। ਤੇ ਦੂਜਾ ਕਲਰ ਇਹ ਸੀਗਾ ਸੂਟ ਦਾ, ਤੇ ਇਹ ਹੈਗਾ ਦੁਪੱਟਾ, ਬਹੁਤ ਹੀ ਪਿਆਰਾ ਕਲਰ ਆ, ਪੈਰਟ ਕਲਰ। ਤੇ ਇਹ ਸੂਟ ਦੱਸਿਓ ਤੁਸੀਂ ਕਿੱਦਾਂ ਦਾ ਲੱਗਿਆ ਤੁਹਾਨੂੰ। ਪਿਓਰ ਦਾ ਦੁਪੱਟਾ ਆ, ਫੁੱਲ ਲੈਂਥ ਹੈਗੀ, ਵਧੀਆ, ਮਤਲਬ ਕੱਪੜਾ ਬਹੁਤ ਹੀ ਪਿਆਰਾ ਹੈ, ਕੱਪੜਾ ਜਲਦੀ ਖਰਾਬ ਨਹੀਂ ਹੁੰਦਾ। ਮੈਂ ਇੱਕੋ ਹੀ ਜਗ੍ਹਾ ਤੋਂ ਲੈ ਕੇ ਆਉਂਦੀ ਕੱਪੜੇ, ਕਦੇ ਜੇ ਕਿਤੇ ਗਈ ਹੁੰਦੀ ਪੇਕਿਆਂ ਨੂੰ ਤਾਂ ਲੈ ਕੇ ਆਉਂਦੀ, ਪਰ ਨਹੀਂ ਤੇ ਮੈਂ ਆਪਣੇ ਪਿੰਡ ਤੋਂ ਹੀ ਲੈਂਦੀ ਹਾਂ। ਤੇ ਤੁਹਾਨੂੰ ਦੱਸਿਓ ਕਿੱਦਾਂ ਦੇ ਲੱਗਿਆ ਸੂਟ। ਤੇ ਤੀਸਰੇ ਨੰਬਰ 'ਤੇ ਆ ਸੀਗਾ ਸੂਟ, ਤੇ ਇਹ ਹੈਗੀ ਸੀ ਸਲਵਾਰ ਤੇ ਉਹ ਹੈਗੀ ਸੀ ਚੁੰਨੀ। ਤੇ ਤੁਹਾਨੂੰ ਦੱਸੋ ਕਿੱਦਾਂ ਦਾ ਲੱਗਿਆ ਇਹ ਵੀ। ਬਲੂ ਕਲਰ ਦਾ ਸੂਟ ਹੈ, ਮਲਟੀ ਕਲਰ ਆ ਗਿਆ ਵਿੱਚ ਦੀ, ਲੈਸ ਲਾਉਣ ਦੀ ਜ਼ਰੂਰਤ ਨਹੀਂ ਹੈਗੀ।
ਬਹੁਤ ਹੀ ਪਿਆਰਾ ਕਲਰ ਹੈਗਾ। ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ ਮੇਰਾ ਇਹ ਸੂਟ ਵੀ। ਤੇ ਇੱਕ ਸੂਟ ਆ ਸੀਗਾ, ਬਹੁਤ ਹੀ ਪਿਆਰਾ ਸੀਗਾ। ਇਹਦੇ ਦੋ ਪੈਚ ਪੈਚ ਨਹੀਂ ਸੀਗੇ, ਵਿੱਚ ਹੀ ਕੁਛ ਅਟੈਚ ਸੀਗਾ ਤੇ ਬਹੁਤ ਹੀ ਪਿਆਰਾ ਆ ਕਲਰ। ਇਹ ਹੈਗਾ ਰਾਣੀ ਕਲਰ, ਹਲਕਾ ਰੈੱਡ ਰੈੱਡ ਜਿਹਾ ਕਲਰ ਸੀਗਾ। ਤੇ ਤੁਸੀਂ ਦੱਸਣਾ ਕਿਵੇਂ ਦਾ ਲੱਗਿਆ। ਇਹ ਮੈਂ ਸੂਟ ਉਹਨਾਂ ਲਈ ਲੈ ਕੇ ਆਈ ਹਾਂ ਜੋ ਮੇਰੇ ਲਈ ਮਤਲਬ ਕੰਮ ਕਰਿਆ ਸੀਗਾ। ਮੈਂ ਆਪਰੇਸ਼ਨ ਕਰਾਇਆ ਸੀ। ਆਪਰੇਸ਼ਨ ਕਰਾਉਣ 'ਤੇ ਜਦੋਂ ਫਿਰ ਮੈਨੂੰ ਇੱਦਾਂ ਲੱਗਿਆ ਵੀ ਹੈ ਨਾ, ਕਿਸੇ ਨੂੰ ਇੱਦਾਂ ਕੰਮ ਨਹੀਂ ਕਰਾਉਣਾ ਚਾਹੀਦਾ, ਫਿਰ ਉਹਨੂੰ ਕੁਛ ਨਾ ਕੁਛ ਦੇਣਾ ਚਾਹੀਦਾ ਹੈ ਨਾ। ਅਤੇ ਦੋ ਸੂਟ ਉਹਨਾਂ ਲਈ ਮੈਂ ਹੀ ਲੈ ਕੇ ਆਈ ਸੀ, ਬਹੁਤ ਹੀ ਪਿਆਰੇ ਆ। ਕੱਪੜਾ ਤੇ ਬਹੁਤ ਹੀ ਮੁਲਾਇਮ ਕੱਪੜਾ ਆ ਅਤੇ ਨਾਲ ਸੀਗਾ ਇਹ ਦੁਪੱਟਾ, ਸਲਵਾਰ ਦੇ ਨਾਲ ਸੀ ਇਹਦੇ। ਮਤਲਬ ਕਾਟਨ ਦਾ ਕੱਪੜਾ ਆ, ਬਹੁਤ ਪਿਆਰਾ ਕੱਪੜਾ ਆ। ਤੁਸੀਂ ਦੱਸਣਾ ਕਿੱਦਾਂ ਦਾ ਲੱਗਿਆ। ਬਲੂ ਕਲਰ ਤੇ ਇੱਕ ਇਹ ਵਾਲਾ ਕਲਰ, ਦੋ ਉਹਨਾਂ ਨੇ ਲੈ ਕੇ ਆਈ ਸੀ।
ਬਾਅਦ ਵਿੱਚ ਹੁਣ
ਬਣਾਵਾਂਗੇ ਚੌਲ ਨਮਕੀਨ, ਵਿੱਚ ਬੜੀਆਂ ਮੈਂ ਭੇ ਕੇ ਰੱਖਦੀ। ਬੱਚਾ ਕਹਿੰਦਾ ਵੀ ਬੜੀਆਂ ਪਾਉਣੀਆਂ ਨੇ ਚੌਲਾਂ ਦੇ ਵਿੱਚ, ਤੇ ਮੈਂ ਇੰਨੇ ਮਸਾਲਾ ਵਗੈਰਾ ਤਿਆਰ ਕਰ ਲੈਂਦੀ ਹਾਂ। ਅਤੇ ਫਿਰ ਉਹਦੇ ਵਿੱਚ, ਕਿਉਂਕਿ ਬੱਚੇ ਨੂੰ ਨਾ ਇਹ ਬੜੀਆਂ ਬਹੁਤ ਪਸੰਦ ਹੈ, ਹੋਰ ਭਾਵੇਂ ਕੁਛ ਪਾਓ ਨਾ ਪਾਓ, ਪਨੀਰ ਪਾ ਲਓ ਅਤੇ ਬਸ ਬੜੀਆਂ ਪਾਓ ਵਿੱਚ, ਹੋਰ ਵੈਜੀਟੇਬਲ ਵਗੈਰਾ ਲਾਈਕ ਨਹੀਂ ਕਰਦਾ ਬੱਚਾ। ਇਸ ਕਰਕੇ ਫਿਰ ਮੈਨੂੰ ਬੜੀਆਂ ਹੀ ਪਾਉਣੀਆਂ ਪੈਣੀਆਂ ਵਿੱਚ। ਅਤੇ ਇੰਨੇ ਮੈਂ ਬਣਾਉਂਦੀ ਚੌਲ, ਪਲੀਜ਼ ਤੁਸੀਂ ਬਲੌਗ ਨਾਲ ਬਣੇ ਰਹਿਣਾ। ਲਓ ਜੀ, ਕੜਾਹੀ ਮੈਂ ਰੱਖਤੀ ਆ, ਹੋ ਗਈ ਹੈ ਗਰਮ ਕੜਾਹੀ। ਇਹਦੇ 'ਚ ਪਾਉਣਾ ਮੈਂ ਤੇਲ ਥੋੜ੍ਹਾ ਜਿਹਾ। ਲਓ ਜੀ, ਥੋੜ੍ਹੇ ਥੋੜ੍ਹੇ ਬਰਾਊਨ ਹੋ ਚੁੱਕੇ ਆ ਪਿਆਜ਼। ਵੈਸੇ ਦਾਲ ਸਬਜ਼ੀ ਪਈ ਸੀਗੀ, ਪਰ ਬੱਚਾ ਨਹੀਂ ਨਾ, ਬੱਚੇ ਕਰਕੇ ਸਾਨੂੰ ਸਾਰਾ ਕੁਛ ਕਰਨਾ ਪੈਂਦਾ ਆ। ਹਲਕੀ ਬਰਾਊਨ ਹੋ ਗਈ, ਮੈਂ ਲੰਬੇ ਲੰਬੇ ਪਿਆਜ਼ ਪਾਉਂਦੀ ਹੁੰਦੀ ਤੇ ਹੁਣ ਲੰਬੇ ਕੱਟ ਕੇ ਟਮਾਟਰ ਪਾ ਦਿੰਦੀ ਹਾਂ। ਅਤੇ ਬੀਜ ਇਹਦੇ 'ਚ ਮੈਂ ਕੱਢ ਚੁੱਕੀ ਹਾਂ। ਟਮਾਟਰ ਦੇ ਵਿੱਚ ਮੈਂ ਕਦੇ ਵੀ ਬੀਜ ਨਹੀਂ ਪਾਉਂਦੀ। ਹੁਣ ਪਹਿਲਾਂ ਪਹਿਲਾਂ ਪਾ ਲਿਆ ਜਿਹੜਾ ਪਾ ਲਿਆ ਸੀਗਾ, ਉਹਦੇ ਨਾਲ ਮੈਨੂੰ ਬਹੁਤ ਪ੍ਰੋਬਲਮ ਹੋ ਗਈ ਸੀ, ਅਤੇ ਹੁਣ ਮੈਂ ਬੰਦ ਕਰਤੇ ਆ ਪਾਣੇ ਬੀਜ। ਅਤੇ ਪਲੀਜ਼ ਤੁਸੀਂ ਵੀ ਨਾ ਪਾਇਆ ਕਰੋ।
ਬੀਜਾਂ ਵਾਲੀਆਂ ਸਬਜ਼ੀਆਂ ਤਾਂ ਵੈਸੇ ਵੀ ਖਰਾਬ ਕਰਦੀਆਂ ਆ। ਮੈਂ ਵੈਸੇ ਸ਼ਿਮਲਾ ਮਿਰਚ ਦੇ ਬੀਜ ਕੱਢ ਦਿੰਦੀ ਹਾਂ, ਕਿ ਬੈਂਗਣ ਵਗੈਰਾ ਤਾਂ ਅਸੀਂ ਬਣਾਉਂਦੇ ਨਹੀਂ ਹੈਗੇ, ਉਹ ਤੇ ਬਹੁਤ ਕਿਤੇ ਸਾਲ ਛੇ ਮਹੀਨੇ ਵਿੱਚ ਇੱਕ ਅੱਧੀ ਵਾਰੀ ਬਣਾਉਂਦੇ ਸਬਜ਼ੀ। ਤੇ ਆਹ ਹੋ ਚੁੱਕਿਆ ਬਸ। ਤੇ ਫਿਰ ਨਾ ਚੌਲ ਮੇਰੇ ਭਿੱਜ ਚੁੱਕੇ ਆ, ਬਸ ਇਹ ਹੋ ਗਏ। ਤੇ ਸ਼ਾਮ ਨੂੰ ਬਣਾਵਾਂਗੇ ਆਪਾਂ ਆਹ ਭਿੰਡੀ ਦੀ ਸਬਜ਼ੀ। ਉਹ ਕਿਹੜੇ ਕਲਰ ਦੀ ਭਿੰਡੀ ਹੈ, ਕਿੱਦਾਂ ਦੀ ਹੈਗੀ ਆ, ਪਤਾ ਨਹੀਂ ਕਿਹੜੀ ਕਿਹੜੀ ਵਰਾਇਟੀਆਂ ਆਉਂਦੀਆਂ ਰਹਿੰਦੀਆਂ ਭਿੰਡੀ ਦੀਆਂ। ਤੇ ਇਹ ਬਣਾਵਾਂਗੇ ਸ਼ਾਮ ਨੂੰ। ਇਹਦੇ ਵਿੱਚ ਪਾਵਾਂਗੇ ਵੈਸੇ ਹਲਦੀ ਮਿਰਚ ਸਾਰਾ ਥੋੜ੍ਹਾ ਥੋੜ੍ਹਾ। ਥੋੜ੍ਹਾ ਜਿਹਾ ਪਾ ਦਾਂਗੇ ਪਾਣੀ ਵਿੱਚ। ਥੋੜ੍ਹੀ ਦੇਰ ਹੋਰ ਰਿਝਾ ਲਾਂਗੇ ਇਹਨੂੰ ਪਾਣੀ ਨੂੰ, ਹਲਕਾ ਜਿਹਾ ਪਾਣੀ ਪਾਤਾ ਵਿੱਚ, ਤੇ ਇਹ ਸਾਰੇ ਮਸਾਲੇ ਇਹਦੇ ਨਾਲ ਲਿਪ ਜਾਣਗੇ, ਇਹਦੇ ਵਿੱਚ ਰਸ ਜਾਣਗੇ। ਤੇ ਫਿਰ ਮੈਂ ਬਾਅਦ ਵਿੱਚ ਪਾ ਦੂੰਗੀ ਚੌਲ।
ਇਹ ਇੱਕ ਕੌਲੀ ਚੌਲਾਂ ਦੀ ਹੈ ਤੇ ਇਹਦੇ 'ਚ ਮੈਂ ਤਿੰਨ ਕੌਲੇ ਪਾਣੀ ਦੀ ਪਾ ਦੂੰਗੀ। ਇਹਨੂੰ ਮੈਂ ਢੱਕ ਦਿੰਦੀ ਹਾਂ ਇਹਨੂੰ, ਤੇ ਹੁਣ ਮੈਂ ਢੱਕ ਦਿੰਦੀ ਹਾਂ। ਲਓ ਜੀ, ਬਣ ਕੇ ਹੋ ਗਏ ਆਪਣੇ ਰੈਡੀ ਚੌਲ। ਤੇ ਪਲੀਜ਼ ਦੱਸਣਾ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਜੋ ਨਿਊ ਫੈਮਿਲੀ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ, thank you so much ਸਾਰਿਆਂ ਦਾ।